ਪਿਆਰ ਹੈ ਲੋਕਾਂ ਨਾਲ, ਪਿਆਰ ਹੈ ਲੋਕਾਂ ਨਾਲ।
ਦੱਸਦੇ ਛੋਟੀ ਜੀ, ਕਈ ਦਿਨ ਹੋ ਗਏ ਐਕਸ ਸਰਪੰਚ ਆਪਣਾ ਕਮਾਲ ਦਾ ਤਰਸੇਮ, ਤੁਸੀਂ ਸਾਰਿਆਂ ਨੂੰ ਜਾਣਦੇ ਹੋ ਤਰਸੇਮ ਨੂੰ। ਉਹਦਾ ਫੋਨ ਆਇਆ, ਕਹਿੰਦਾ ਹਰਮੰਦਰ ਤੈਨੂੰ ਮਿਲਣਾ ਸੀ, ਤੇ ਮੈਂ ਕਿਹਾ ਘਰੇ ਹੀ ਆ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਮੱਤੜ ਪਿੰਡ ਦੇ ਵਿੱਚ ਮੌਜੂਦ ਆ। ਸੋ ਜੇ ਗੱਲ ਕਰੀਏ ਵਿਧਾਨ ਸਭਾ ਦੇ ਇਲੈਕਸ਼ਨ ਦੀ ਤਾਂ ਬਹੁਤ ਜਲਦ ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਉਹ ਹੋਣ ਜਾ ਰਿਹਾ। ਸੋ ਹਲਕਾ ਕਾਲਾਂਵਾਲੀ ਦੀ ਗੱਲ ਕਰੀਏ ਤਾਂ ਹਲਕਾ ਕਾਲਾਂਵਾਲੀ ਤੋਂ ਆਪੋ ਆਪਣੀਆਂ ਪਾਰਟੀਆਂ ਦੇ ਜਿਹੜੇ ਦਾਅਵੇਦਾਰ ਨੇ, ਜੋ ਟਿਕਟਾਂ ਦੇ ਦਾਅਵੇਦਾਰ ਨੇ, ਸੋ ਲਗਾਤਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਆਪਦਾ ਜਿਹੜਾ ਰਾਬਤਾ ਉਹ ਕਾਇਮ ਕਰ ਰਹੇ ਨੇ। ਸੋ ਆਪੋ ਆਪਣੀਆਂ ਪਾਰਟੀਆਂ ਦੇ ਬਾਰੇ, ਉਹਨਾਂ ਦੀਆਂ ਨੀਤੀਆਂ ਦੇ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕਦਾ। ਤਾਂ ਇਸ ਵਕਤ ਦੀ ਗੱਲ ਕਰੀਏ ਤਾਂ ਇਸ ਵਕਤ ਮੱਤੜ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਭਾਈ ਹਰਮੰਦਰ ਸਿੰਘ ਜੀ ਝੋੜ ਰੋਹੀ, ਜੋ ਕਿ ਲੋਕ ਹਿੱਤ ਪਾਰਟੀ ਦੇ ਨਾਲ ਜੁੜੇ ਹੋਏ ਨੇ, ਸੋ ਉਹ ਆਏ ਨੇ। ਸੋ ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜੋ ਪਿੰਡ ਦੇ ਲੋਕ ਉਹਨਾਂ ਨੂੰ ਸੁਣਨ ਵਾਸਤੇ ਆਏ ਹੈ, ਸੋ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਜੀ, ਅਜੈਬ ਸਿੰਘ ਸਰਪੰਚ ਪਿੰਡ ਮੱਤੜ ਤੋਂ ਜੀ।
ਸੋ ਹਰਮੰਦਰ ਸਿੰਘ ਜੀ ਆਏ ਆ, ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ?
ਹਰਮੰਦਰ ਸਿੰਘ ਜੀ ਬਹੁਤ ਵਧੀਆ ਇਨਸਾਨ ਨੇ। ਇਹਨਾਂ ਨੇ ਕਿਉਂਕਿ 35 ਸਾਲ ਬਲਾਕ ਦੇ ਵਿੱਚ ਨੌਕਰੀ ਕੀਤੀ ਹੈ, ਹਰੇਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਹਰੇਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਆਉਂਦੇ ਨੇ। ਅਸੀਂ ਜੇ ਵੀ ਕਰੇ ਇਹਨਾਂ ਨੂੰ ਟਿਕਟ ਮਿਲਦੀ, ਅਸੀਂ ਇਹਨਾਂ ਦਾ ਪੂਰਾ ਮਾਨ ਸਨਮਾਨ ਕਰਾਂਗੇ, ਇਹਨਾਂ ਨਾਲ ਤਨੋਂ ਮਨ ਲਾ ਕੇ ਮਦਦ ਕਰਾਂਗੇ।
ਸੋ ਹਰਮੰਦਰ ਸਿੰਘ ਜੀ ਨੇ ਦੱਸਿਆ ਭਾਈ ਗੋਪਾਲ ਸਿੰਘ ਤੇ ਗੋਬਿੰਦ ਸਿੰਘ ਕਾਂਡਾ ਜੀ ਬਾਰੇ, ਉਹਨਾਂ ਦੀਆਂ ਨੀਤੀਆਂ ਦੇ ਬਾਰੇ ਦੱਸਿਆ, ਤੁਹਾਨੂੰ ਕਿਵੇਂ ਲੱਗਦਾ ਉਹਨਾਂ ਦੇ ਬਾਰੇ ਸੁਣ ਕੇ?
ਗੋਪਾਲ ਕਾਂਡਾ ਜੀ ਕਿਉਂਕਿ 2009 ਦੇ ਵਿੱਚ ਵਿਧਾਇਕ ਬਣੇ ਸੀਗੇ ਜੀ, ਉਦੋਂ ਤੋਂ ਸਮਾਜ ਸੇਵਾ ਦੇ ਕੰਮ ਬਹੁਤ ਕਰੇ, ਬਹੁਤ ਵਧੀਆ ਇਨਸਾਨ ਨੇ ਜੀ।
ਹਾਂ, ਸਤਿ ਸ੍ਰੀ ਅਕਾਲ। ਮੈਂ ਸ਼ੇਰ ਸਿੰਘ, ਐਕਸ ਸਰਪੰਚ ਮੱਤੜ। ਅਸੀਂ ਹਰਮੰਦਰ ਜੀ ਨੂੰ ਬਹੁਤ ਚਿਰ ਤੋਂ ਜਾਣਦੇ ਹਾਂ, ਸਾਡਾ ਬਹੁਤ ਇਹਨਾਂ ਨਾਲ ਪਿਆਰ ਹੈ। ਬਲਾਕ 'ਚ ਰਹੇ ਨੂੰ ਬਹੁਤ ਚਿਰ ਦੇ। ਅਸੀਂ ਤਾਂ ਪਹਿਲਾਂ ਸਰਪੰਚ ਹੁੰਦੇ, ਛੋਟੇ ਹੁੰਦੇ, ਉਦੋਂ ਦੇ ਹੀ ਉੱਥੇ ਸੀ। ਸਾਡਾ ਤਾਂ ਇੱਕ ਘਰ ਵਾਂਗੂ ਹੀ ਰਿਹਾ ਹੈਗਾ। ਜੇ ਅੱਜ ਹਰਮੰਦਰ ਨੂੰ ਟਿਕਟ ਟੁਕਟ ਮਿਲਦੀ ਹੈ ਤਾਂ ਅਸੀਂ ਤਾਂ ਬਹੁਤ ਇਹਨਾਂ ਦੇ ਨਾਲ ਹੋਵਾਂਗੇ।
ਸੋ ਪੂਰਾ ਸਾਥ ਰਹੂਗਾ ਤੁਹਾਡਾ?
ਪੂਰਾ ਸਾਥ ਰਹੂਗਾ ਸਾਡਾ, ਪੂਰਾ ਸਾਥ ਰਹੂਗਾ।
ਸੋ ਇਹਨਾਂ ਨੇ ਕੁਝ ਨੀਤੀਆਂ ਬਾਰੇ ਦੱਸਿਆ ਲੋਕ ਹਿੱਤ ਪਾਰਟੀ ਦੇ ਬਾਰੇ।
ਹਾਂਜੀ।
ਸੋ ਉਹਨਾਂ ਬਾਰੇ ਕੀ ਕਹਿਣਾ?
ਉਹ ਬਹੁਤ ਵਧੀਆ ਲੰਗੀਆਂ, ਜਿਹੜੀਆਂ ਚੰਗੀਆਂ ਨੀਤੀਆਂ ਨੇ, ਲੋਕਾਂ ਦਾ ਕੰਮ ਕਰਨ ਦੀਆਂ ਨੀਤੀਆਂ ਨੇ, ਤਾਂ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਕਦੇ ਤੁਸੀਂ ਕੁਟੀਆ ਦੇ ਵਿੱਚ ਗਏ ਹੋ?
ਹਾਂ, ਅਸੀਂ ਇੱਕ ਵਾਰਾਂ ਗਏ ਸੀਗੇ ਉੱਥੇ, ਆਪਰੇਸ਼ਨ ਆਪਰੂਸ਼ਨ ਜਿਹਾ ਕਰਦੇ ਸੀ ਅੱਖਾਂ ਦਾ, ਉੱਥੇ ਚੈੱਕਅਪ ਕਰਾਉਣ ਗਏ ਸੀ। ਉੱਥੇ ਉਹ ਅੱਖਾਂ ਦੇ ਆਪਰੇਸ਼ਨ ਕਰਦੇ ਨੇ, ਉੱਥੇ ਕਾਫੀ ਕੰਮ ਨੇ ਉਹਨਾਂ ਦੇ। ਹਾਂਜੀ।
ਮੈਂ ਗੁਰਚਰਨ ਸਿੰਘ ਨੰਬਰਦਾਰ, ਆਪਣੇ ਹਰਮੰਦਰ ਸਾਹਿਬ ਨੂੰ ਭਾਈ ਚੰਗੀ ਤਰ੍ਹਾਂ ਜਾਣਦੇ ਹਾਂ, ਬਹੁਤ ਚੰਗੇ ਬੰਦੇ ਆ, ਇਨਸਾਨ ਆ। ਮਤਲਬ ਜੇ ਇਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਚੰਗੇ ਕੰਮ ਕਰਨਗੇ, ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ। ਅਸੀਂ ਤਾਂ ਖੁਸ਼ ਹਾਂ ਇਸ ਗੱਲ ਤੋਂ।
ਹਰਮੰਦਰ ਸਿੰਘ ਜੀ, ਜੇ ਆਪਾਂ ਸਾਥ ਦੀ ਗੱਲ ਕਰੀਏ ਤਾਂ ਸਾਥ ਦਿਓਗੇ ਉਹਨਾਂ ਦਾ?
ਹਾਂ, ਸਾਥ ਦੇਵਾਂਗੇ ਜੀ। ਬੀਜੇਪੀ ਨਾਲ ਸਮਰਥਨ ਹੈ, ਬੀਜੇਪੀ ਦਾ ਸਮਰਥਨ ਹੋਊਗਾ, ਨਾਲ ਕਾਂਡਾ ਸਾਹਿਬ ਦਾ ਵੀ ਸਮਰਥਨ ਹੈ। ਅਸੀਂ ਬੀਜੇਪੀ ਦਾ ਸਮਰਥਨ ਦੇਵਾਂਗੇ।
ਪਿੰਡ ਵਾਲਿਆਂ ਦੇ ਨਾਲ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦਾ ਲੱਗਿਆ ਪਿੰਡ ਦੇ ਵਿੱਚ ਆ ਕੇ, ਕਿਹੋ ਜਿਹਾ ਰਿਸਪੌਂਸ ਜਿਹੜਾ ਲਗਾਤਾਰ ਤੁਹਾਨੂੰ ਮਿਲਿਆ?
ਸ਼ਿਵਰਾਜ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇਸ ਚੈਨਲ ਰਾਹੀਂ ਮੈਨੂੰ ਲੋਕਾਂ ਦੇ ਰੂਬਰੂ ਕਰ ਰਹੇ ਹੋ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਅੱਜ ਇੱਥੇ ਪਿੰਡ ਮੱਤੜ ਦੇ ਵਿੱਚ ਆਇਆ ਸੀ ਹਰਿਆਣਾ ਲੋਕ ਹਿੱਤ ਪਾਰਟੀ ਦੀਆਂ ਨੀਤੀਆਂ ਬਾਰੇ ਦੱਸਣ। ਇਹਨਾਂ ਨੂੰ ਫੋਨ ਕੀਤਾ, ਇੱਕ ਫੋਨ ਦੇ ਉੱਤੇ ਹੀ ਸਾਰੇ ਮੇਰੇ ਭੈਣ ਭਰਾ, ਸਰਪੰਚ, ਨੰਬਰਦਾਰ ਪਿੰਡ ਦੇ ਸਾਰੇ ਹੀ ਇਕੱਠੇ ਹੋ ਗਏ। ਇਹਨਾਂ ਨੇ ਹਰਿਆਣਾ ਲੋਕ ਹਿੱਤ ਪਾਰਟੀ ਦੀਆਂ ਨੀਤੀਆਂ ਬਾਰੇ ਇਹਨਾਂ ਨੂੰ ਮੈਂ ਥੋੜ੍ਹਾ ਦੱਸਿਆ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਇਹਨਾਂ ਨੇ ਪੂਰਾ ਸਹਿਯੋਗ ਦੇਣ ਦੀ ਗੱਲ ਕਰੀ ਹੈ ਵੀ ਅਗਰ ਇਹੋ ਜਿਹੇ ਕੰਮ ਕਰਨਗੇ ਗੋਪਾਲ ਕਾਂਡਾ ਜੀ ਤਾਂ ਉਹਨਾਂ ਦੇ ਨਾਲ ਅਸੀਂ ਬਿਲਕੁਲ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਇਹਨਾਂ ਦੇ ਨਾਲ ਤਨ ਮਨ ਧਨ ਨਾਲ ਗੋਪਾਲ ਕਾਂਡਾ ਜੀ ਦੀ ਪਾਰਟੀ ਨਾਲ ਸਹਿਯੋਗ ਕਰਾਂਗੇ।